ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਬਹੁਤ ਜ਼ਬਰਦਸਤ ਗਰਮੀ ਪੈ ਰਹੀ ਹੈ ਤੇ ਇਹੋ ਜਿਹੀ ਗਰਮੀ ਵਿੱਚ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਹੁੰਦਾ ਆ ਕਿ ਕੁਛ ਨਾ ਕੁਛ ਠੰਡਾ ਠੰਡਾ ਪੀਣ ਨੂੰ ਮਿਲ ਜਾਏ। ਚਲੋ ਫਿਰ ਅੱਜ ਮੈਂ ਤੁਹਾਡੇ ਨਾਲ ਬੜੀ ਜ਼ਬਰਦਸਤ ਜਿਹੀ ਰੈਸਪੀ ਸ਼ੇਅਰ ਕਰਦੀ ਹਾਂ, ਬਦਾਮ ਪਿਸਤਾ milk shake. ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਰੈਸਪੀ ਹੈ ਤੇ ਬਿਨਾਂ ਕਸਟਰਡ ਤੋਂ ਹੀ ਅਸੀਂ ਇਹਨੂੰ ਬਿਲਕੁਲ ਹੈਲਦੀ ਤਰੀਕੇ ਨਾਲ ਬਣਾਵਾਂਗੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਠੰਡਾ ਠੰਡਾ ਦੁੱਧ ਦਾ ਸ਼ਰਬਤ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕੜਾਈ ਵਿੱਚ ਦੋ ਚਾਰ ਚਮਚ ਪਾਣੀ ਦੇ ਪਾਵਾਂਗੇ, ਫਿਰ ਨਾਲ ਹੀ ਉਹਦੇ ਵਿੱਚ ਪਾ ਦਾਂਗੇ ਦੁੱਧ। ਇੱਕ ਲੀਟਰ ਇੱਥੇ ਮੈਂ ਦੁੱਧ ਲਿਆ ਆ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਫੁੱਲ ਫੈਟ, ਲੋ ਫੈਟ, ਚਾਹੇ ਪੈਕੇਟ ਵਾਲਾ, ਕੋਈ ਵੀ ਦੁੱਧ ਜੋ ਤੁਹਾਡੇ ਘਰ ਵਿੱਚ ਆਂਦਾ ਹੋਵੇ ਉਹ ਦੁੱਧ ਤੋਂ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਦੁੱਧ ਨੂੰ ਅਸੀਂ ਇੱਕ ਵਾਰੀ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਚ ਗੈਸ ਦੀ ਫਲੇਮ ਨੂੰ ਫੁੱਲ ਕਰ ਦਾਂਗੇ ਤਾਂ ਕਿ ਇੱਕ ਬੋਇਲ ਆ ਸਕੇ। ਤੇ ਜਦੋਂ ਤੱਕ ਦੁੱਧ ਵਿੱਚ ਉਬਾਲਾ ਆਂਦਾ ਆ ਉਦੋਂ ਤੱਕ ਅਸੀਂ ਬਾਕੀ ਦੀ ਤਿਆਰੀ ਕਰਦੇ ਹਾਂ। ਇੱਥੇ ਅਸੀਂ ਸਭ ਤੋਂ ਪਹਿਲਾਂ ਬਦਾਮਾਂ ਨੂੰ ਭਿਉਂ ਕੇ ਰੱਖਿਆ ਸੀ ਸਵੇਰ ਦੇ ਟਾਈਮ, ਮਤਲਬ ਤਿੰਨ ਤੋਂ ਚਾਰ ਘੰਟਿਆਂ ਵਾਸਤੇ ਬਦਾਮਾਂ ਨੂੰ ਅਸੀਂ ਭਿਉਂ ਕੇ ਰੱਖਿਆ ਹੈ ਗਰਮ ਪਾਣੀ ਵਿੱਚ। ਗਰਮ ਪਾਣੀ ਵਿੱਚ ਭਿਉਣ ਨਾਲ ਇਹਦਾ ਛਿਲਕਾ ਜਲਦੀ ਉਤਰ ਜਾਏਗਾ। ਤੇ ਉਹਦੇ ਨਾਲ ਹੀ ਮੈਂ ਪੰਦਰਾਂ ਤੋਂ ਵੀਹ ਦਾਣੇ ਪਿਸਤੇ ਦੇ ਲਏ ਸੀ, ਉਹਨਾਂ ਨੂੰ ਵੀ ਭਿਉਂ ਕੇ ਰੱਖਿਆ ਹੈ। ਤੇ ਨਾਲ ਹੀ ਇਹਦੇ ਦੋ ਚਮਚ ਆਪਾਂ ਮਗਜ ਲਏ ਨੇ, ਚਾਰੇ ਮਗਜ ਜਿਹੜੇ ਹੁੰਦੇ ਨੇ। ਤੇ ਸਾਰੇ ਡਰਾਈ ਫਰੂਟਸ ਅਸੀਂ ਇੱਥੇ ਭਿਉਂ ਕੇ ਹੀ ਯੂਜ਼ ਕਰਨੇ ਨੇ। ਤੇ ਉਹਦੇ ਨਾਲ ਹੀ ਮੈਂ ਇੱਥੇ ਦੋ ਚਮਚ ਚੌਲਾਂ ਨੂੰ ਵੀ ਨਾਲ ਹੀ ਭਿਉਂ ਕੇ ਰੱਖ ਦਿੱਤਾ ਸੀ। ਸਿਰਫ ਦੋ ਚਮਚ ਅਸੀਂ ਲੈਣੇ ਨੇ ਚੌਲਾਂ ਦੇ। ਇੱਥੇ ਅਸੀਂ ਕਸਟਰਡ ਦਾ ਯੂਜ਼ ਨਹੀਂ ਕਰਨਾ, ਚੌਲਾਂ ਨਾਲ ਹੀ ਅਸੀਂ ਇਹਨੂੰ ਗਾੜਾ ਕਰਾਂਗੇ ਦੁੱਧ ਦੇ ਸ਼ਰਬਤ ਨੂੰ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਪਾਣੀ ਕੱਢ ਕੇ ਅਸੀਂ ਉਹਨਾਂ ਨੂੰ ਗ੍ਰਾਈਂਡ ਕਰਨਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਬਦਾਮਾਂ ਤੇ ਪਿਸਤੇ ਨੂੰ ਛਿੱਲਣਾ ਆ। ਇੱਥੇ ਅਸੀਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਨ ਲਈ ਬਿਲਕੁਲ ਤਿਆਰੀ ਕਰਕੇ ਰੱਖ ਲਈ ਹੈ। ਹੁਣ ਇੱਕ ਗ੍ਰਾਈਂਡਰ ਜਾਰ ਲਵਾਂਗੇ ਤੇ ਇਸ ਜਾਰ ਵਿੱਚ ਸਾਰੀਆਂ ਚੀਜ਼ਾਂ ਪਾ ਦਾਂਗੇ। ਇਸ ਮਿਕਸੀ ਦੇ ਜਾਰ ਵਿੱਚ ਪਹਿਲਾਂ ਮੈਂ ਮਿਸ਼ਰੀ ਦਾ ਪਾਊਡਰ ਬਣਾਇਆ ਸੀ ਤੇ ਉਸੇ ਵਿੱਚ ਹੀ ਸਾਰੀਆਂ ਚੀਜ਼ਾਂ ਪਾ ਕੇ ਅਸੀਂ ਗ੍ਰਾਈਂਡ ਕਰ ਲਾਂਗੇ। ਤੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਦੁੱਧ ਪਾਉਂਦੇ ਹੋਏ ਅਸੀਂ ਗ੍ਰਾਈਂਡ ਕਰਨਾ ਹੈ, ਜਿੰਨਾ ਕੁ ਦੁੱਧ ਇਹਦੇ ਵਿੱਚ ਲੱਗ ਜਾਵੇ। ਅੱਧੇ ਕੁ ਗਲਾਸ ਦੇ ਕਰੀਬ ਦੁੱਧ ਲੱਗ ਗਿਆ ਸੀ। ਇਹਦਾ ਇੱਕ ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪੇਸਟ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਇਹਨੂੰ ਦੁੱਧ ਵਿੱਚ ਪਾਉਣਾ ਆ। ਦੁੱਧ ਦਾ ਵੀ ਅਸੀਂ ਨਾਲ ਨਾਲ ਧਿਆਨ ਰੱਖਿਆ ਸੀ ਤੇ ਦੁੱਧ ਨੂੰ ਜਦੋਂ ਉਬਾਲਾ ਆ ਗਿਆ ਸੀ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਲੋ ਕਰ ਦਿੱਤਾ ਸੀ। ਤੇ ਇਸ ਪੇਸਟ ਨੂੰ ਐਡ ਕਰਨ ਤੋਂ ਪਹਿਲਾਂ ਇੱਕ ਵਾਰੀ ਦੁੱਧ ਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਇਹ ਸਾਰਾ ਪੇਸਟ ਜਿਹੜਾ ਅਸੀਂ ਤਿਆਰ ਕੀਤਾ ਸੀ ਇਹਦੇ ਵਿੱਚ ਐਡ ਕਰ ਦਾਂਗੇ। ਤੇ ਡਰਾਈ ਫਰੂਟਸ ਤੁਸੀਂ ਆਪਣੀ ਮਰਜ਼ੀ ਨਾਲ ਇਹਦੇ ਵਿੱਚ ਵੱਧ ਘੱਟ ਕਰ ਸਕਦੇ ਹੋ ਜਾਂ ਆਪਣੇ ਮਨਪਸੰਦ ਡਰਾਈ ਫਰੂਟਸ ਪਾ ਸਕਦੇ ਹੋ। ਕੋਈ ਸਕਿਪ ਕਰਨਾ ਹੋਵੇ ਤੇ ਸਕਿਪ ਵੀ ਕਰ ਸਕਦੇ ਹੋ।
ਤੇ ਫਟਾਫਟ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤਾਂ ਕਿ ਗੰਢਾਂ ਨਾ ਪੈ ਜਾਣ ਇਹਦੇ ਵਿੱਚ। ਤੇ ਥੋੜਾ ਜਿਹਾ ਪੇਸਟ ਜਿਹੜਾ ਜਾਰ ਵਿੱਚ ਲੱਗਾ ਰਹਿ ਗਿਆ ਸੀ, ਉਹਦੇ ਵਿੱਚ ਦੁੱਧ ਪਾ ਕੇ ਉਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਰਿੰਨਾਂਗੇ ਦਸ ਤੋਂ ਪੰਦਰਾਂ ਮਿੰਟ ਤੱਕ। ਉਹਦੇ ਨਾਲ ਕੀ ਹੋਏਗਾ, ਸਾਰੇ ਫਲੇਵਰ ਵੀ ਦੁੱਧ ਵਿੱਚ ਆ ਜਾਣਗੇ ਤੇ ਜਿਹੜੇ ਅਸੀਂ ਇਹਦੇ ਵਿੱਚ ਚੌਲ ਪਾਏ ਨੇ ਉਹ ਵੀ ਪੂਰੀ ਤਰ੍ਹਾਂ ਪੱਕ ਜਾਣਗੇ। ਤੇ ਚੌਲਾਂ ਨੂੰ ਪੱਕਣ ਲੱਗਿਆ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਅਸੀਂ ਪੀਸਿਆ ਹੋਇਆ ਆ ਤੇ ਨਾ ਹੀ ਕਿਸੇ ਨੂੰ ਫਲੇਵਰ ਆਏਗਾ ਇਹਦੇ ਵਿੱਚ ਚੌਲਾਂ ਦਾ ਕਿ ਤੁਸੀਂ ਇਹਦੇ ਵਿੱਚ ਚੌਲ ਪਾ ਕੇ ਇਹਨੂੰ ਬਣਾਇਆ ਆ। ਤੇ ਪੰਦਰਾਂ ਕੁ ਮਿੰਟਾਂ ਬਾਅਦ ਅਸੀਂ ਹੁਣ ਚੈੱਕ ਕਰਾਂਗੇ ਕਿ ਇਸ ਦੁੱਧ ਦੀ ਕੰਸਿਸਟੈਂਸੀ ਕਿਵੇਂ ਦੀ ਹੋਈ ਆ। ਲਓ ਜੀ, ਵੀਹ ਕੁ ਮਿੰਟ ਬਾਅਦ ਦੁੱਧ ਦੀ ਕੰਸਿਸਟੈਂਸੀ ਇਦਾਂ ਦੀ ਹੋਈ ਹੈ। ਦੇਖੋ, ਥੋੜਾ ਜਿਹਾ ਗਾੜਾ ਹੋ ਗਿਆ ਅੱਗੇ ਨਾਲੋਂ। ਤੇ ਇਹਨਾਂ ਵੀਹਾਂ ਮਿੰਟਾਂ ਵਿੱਚ ਮੈਂ ਚਾਰ ਤੋਂ ਪੰਜ ਵਾਰੀ ਇਸ ਦੁੱਧ ਨੂੰ ਹਿਲਾਇਆ ਸੀ। ਤੇ ਸਾਈਡਾਂ ਤੋਂ ਜਿਹੜੀ ਮਲਾਈ ਆਈ ਜਾਵੇਗੀ, ਉਹ ਅਸੀਂ ਨਾਲ ਨਾਲ ਇਹਦੇ ਵਿੱਚ ਮਿਕਸ ਕਰੀ ਜਾਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਛੋਟੇ ਛੋਟੇ ਕੁੱਟੇ ਹੋਏ ਬਦਾਮ, ਅੱਧਾ ਚਮਚ ਪਾਵਾਂਗੇ ਇਲਾਚੀਆਂ ਦਾ ਪਾਊਡਰ, ਕੁੱਟ ਕੇ ਵੀ ਇਲਾਚੀਆਂ ਪਾ ਸਕਦੇ ਹੋ। ਹੁਣ ਇਹਦੇ ਵਿੱਚ ਮਿੱਠੇ ਦੇ ਤੌਰ ਤੇ ਪਾਵਾਂਗੇ ਮਿਸ਼ਰੀ ਦਾ ਪਾਊਡਰ। ਤੇ ਇੱਥੇ ਅੱਧੀ ਕੁ ਕੌਲੀ ਮੈਂ ਮਿਸ਼ਰੀ ਪਾਈ ਹੈ, ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾਇਓ। ਮੈਂ ਪਹਿਲਾਂ ਥੋੜਾ ਘੱਟ ਹੀ ਪਾਇਆ ਆ, ਲੋੜ ਹੋਏਗੀ ਤਾਂ ਮੈਂ ਹੋਰ ਐਡ ਕਰ ਦਾਂਗੀ, ਕਿਉਂਕਿ ਘੱਟ ਮਿੱਠਾ ਹੋਵੇ ਤਾਂ ਅਸੀਂ ਪਾ ਸਕਦੇ ਹਾਂ, ਜੇ ਪਹਿਲਾਂ ਹੀ ਮਿੱਠਾ ਜ਼ਿਆਦਾ ਹੋ ਜਾਏਗਾ ਤੇ ਉਹਦਾ ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇੱਕ ਵਾਰੀ ਫੇਰ ਉਬਾਲਾ ਆਉਣ ਤੱਕ ਇਹਨੂੰ ਪਕਾ ਲਵਾਂਗੇ। ਦੁਬਾਰਾ ਉਬਾਲਾ ਆ ਗਿਆ ਦੁੱਧ ਵਿੱਚ। ਇੱਥੇ ਸਾਡਾ milk shake ਬਣ ਕੇ ਤਿਆਰ ਹੈ। ਦੇਖੋ, ਅਸੀਂ ਸਾਰੀ ਮਲਾਈ ਸਾਈਡਾਂ ਤੋਂ ਉਤਾਰ ਕੇ ਵਿੱਚ ਪਾ ਦਿੱਤੀ ਹੈ। ਤੇ ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਦੁੱਧ ਨੂੰ ਚੰਗੀ ਤਰ੍ਹਾਂ ਪਹਿਲਾਂ ਠੰਡਾ ਕਰ ਲਾਂਗੇ। ਇੱਕ ਵਾਰੀ ਮਿਕਸ ਕਰ ਲਾਂਗੇ ਦੋ ਤਿੰਨ ਮਿੰਟ ਤੱਕ। ਉਸ ਤੋਂ ਬਾਅਦ ਇਹਨੂੰ ਪੱਖੇ ਥੱਲੇ ਰੱਖ ਕੇ ਠੰਡਾ ਕਰਾਂਗੇ। ਠੰਡਾ ਕਰਨ ਤੋਂ ਬਾਅਦ 'ਚ ਹੀ ਅਸੀਂ ਇਹਨੂੰ ਫ੍ਰਿਜ ਵਿੱਚ ਰੱਖਣਾ ਆ। ਇੱਥੇ ਅਸੀਂ ਦੁੱਧ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਿਆ ਹੈ, ਬਿਲਕੁਲ ਨਾਰਮਲ ਟੈਂਪਰੇਚਰ ਤੇ ਆ ਗਿਆ ਦੁੱਧ। ਹੁਣ ਅਸੀਂ ਇਹਨੂੰ ਰੱਖਾਂਗੇ ਫ੍ਰਿਜ ਵਿੱਚ। ਮੈਂ ਇਹਨੂੰ ਫ੍ਰੀਜ਼ਰ ਵਿੱਚ ਰੱਖਣ ਲੱਗੀ ਹਾਂ ਦੋ ਘੰਟੇ ਵਾਸਤੇ। ਦੋ ਘੰਟਿਆਂ ਵਿੱਚ ਹੀ ਇਹ ਦੁੱਧ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ, ਬਿਲਕੁਲ ਚਿਲਡ। ਲਓ ਜੀ, ਇੱਥੇ ਤਿਆਰ ਹੋ ਗਿਆ ਸਾਡਾ milk shake. ਤੁਸੀਂ ਚਾਹੇ ਇਹਨੂੰ ਦੁੱਧ ਦਾ ਸ਼ਰਬਤ ਕਹਿ ਲਓ, ਚਾਹੇ ਬਦਾਮ ਪਿਸਤੇ ਵਾਲਾ ਦੁੱਧ ਕਹਿ ਲਓ, ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਆ, ਬਿਲਕੁਲ ਰਬੜੀ ਵਾਂਗੂ ਲੱਗ ਰਿਹਾ ਆ। ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਗਾਰਨਿਸ਼ ਕਰਾਂਗੇ। ਛੋਟੇ ਛੋਟੇ ਕੱਟੇ ਹੋਏ ਬਦਾਮ ਪਾ ਦਾਂਗੇ, ਜਿਹਦੇ ਨਾਲ ਇਹ ਦੇਖਣ ਵਿੱਚ ਕਾਫੀ ਵਧੀਆ ਲੱਗੇਗਾ। ਤੇ ਨਾਲ ਹੀ ਥੋੜੇ ਜਿਹੇ ਪਿਸਤੇ ਵੀ ਪਾ ਦਾਂਗੇ। ਡਰਾਈ ਫਰੂਟਸ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਤੁਸੀਂ ਇਹਦੇ ਵਿੱਚ ਪਾ ਲਓ। ਚੀਜ਼ ਖਾਣ ਵਿੱਚ ਵੀ ਟੇਸਟੀ ਹੋਣੀ ਚਾਹੀਦੀ ਤੇ ਦੇਖਣ ਵਿੱਚ ਵੀ ਸੋਹਣੀ ਲੱਗਣੀ ਚਾਹੀਦੀ ਹੈ। ਤੇ ਮੈਂ ਇਹਦੇ ਵਿੱਚ ਥੋੜੇ ਜਿਹੇ ਕੱਦੂ ਦੇ ਬੀਜ ਵੀ ਪਾ ਦਿੱਤੇ ਤੇ ਥੋੜਾ ਜਿਹਾ ਇਹਨੂੰ ਗਾਰਨਿਸ਼ ਕਰ ਲਿਆ ਗੁਲਾਬ ਦੀਆਂ ਪੱਤੀਆਂ ਦੇ ਨਾਲ। ਤੇ ਇਹਨਾਂ ਨੂੰ ਮੈਂ ਥੋੜਾ ਜਿਹਾ ਸੁਕਾ ਲਿਆ ਸੀ ਪੱਤੀਆਂ ਨੂੰ।
ਬਹੁਤ ਵਧੀਆ ਟੇਸਟ ਆਉਂਦਾ ਹੈ ਸਾਰੀਆਂ ਚੀਜ਼ਾਂ ਦਾ। ਇਸ ਤਰੀਕੇ ਨਾਲ ਆਪਣੇ ਘਰ ਵਿੱਚ ਬਦਾਮ ਪਿਸਤਾ milk shake ਜ਼ਰੂਰ ਬਣਾਓ ਤੇ ਇਸ ਤਪਦੀ ਗਰਮੀ ਵਿੱਚ ਇਹ ਬਦਾਮ ਪਿਸਤਾ milk shake ਤੁਹਾਡੇ ਸਰੀਰ ਲਈ ਬਹੁਤ ਵਧੀਆ ਆ, ਕਿਉਂਕਿ ਸਾਰੇ ਇਹਦੇ ਵਿੱਚ ਡਰਾਈ ਫਰੂਟਸ ਅਸੀਂ ਭਿਉਂ ਕੇ ਯੂਜ਼ ਕੀਤੇ ਆ। ਇਹ ਬਿਲਕੁਲ ਵੀ ਗਰਮੀ ਨਹੀਂ ਦੇਗਾ ਸਰੀਰ ਨੂੰ, ਬਹੁਤ ਜ਼ਿਆਦਾ ਠੰਡਕ ਦੇਗਾ। ਤੇ ਕਿਵੇਂ ਲੱਗੀ ਤੁਹਾਨੂੰ ਬਦਾਮ ਪਿਸਤਾ milk shake ਦੀ ਰੈਸਪੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇੱਕ ਵਾਰ ਟਰਾਈ ਜ਼ਰੂਰ ਕਰਨਾ ਇਹ ਰੈਸਪੀ। ਅਗਲੇ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।